ਘਰੋਂ ਆਇਆ, ਪੈਲਸ ਵੀਰ ਪੈਲਸ ਗਿਆ, ਉੱਥੋਂ ਰੋਡ ਕ੍ਰੋਸ ਕਰਕੇ ਘਰੇ ਵਾਪਸ ਜਾ ਰਿਹਾ ਸੀਗਾ। ਆਪਣੀ ਲਾਈਨ ਤੇ ਜੈਬਰਾ ਕ੍ਰੋਸਿੰਗ ਦੇ ਉੱਤੇ ਬੜੇ ਆਰਾਮ ਨਾਲ ਜਾ ਰਿਹਾ, ਗੱਡੀ ਵਾਲੇ ਨੇ ਇੱਕੋ ਦਮ ਬੈਲੈਂਸ ਖੋ ਕੇ ਪੂਰਾ ਉਹਦਾ ਸਿਰ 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 ਤੇ ਉਡਾ ਦਿੱਤਾ।
ਟਿੱਪਰ ਸੀਗਾ?
ਟਿੱਪਰ ਸੀਗਾ ਜੀ, ਸਾਫ਼ ਦਿਖ ਰਿਹਾ ਟਿੱਪਰ। ਆਦੇ ਇਹਨਾਂ ਦੇ ਮਗਰ ਘੁੰਮ ਰਹੇ ਆ, ਬਸ ਸਾਨੂੰ ਲਾਰੇ ਦੇ ਲਾਰੇ ਲਾਈ ਜਾਂਦੇ, ਗੱਡੀ ਦਾ ਨੰਬਰ ਨਹੀਂ ਦਿਖ ਰਿਹਾ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਜਦੋਂ ਆਈ ਦਾ ਲਾਰਾ ਲਾ ਕੇ ਸਾਨੂੰ ਤੋੜ ਦਿੰਦੇ ਆ।
ਅਜੇ ਤੱਕ ਕੋਈ ਸੁਣਵਾਈ ਨਹੀਂ, ਕੋਈ ਸਾਨੂੰ ਮਿਲਿਆ ਨਹੀਂ। ਉਹ ਇੰਨਾ ਹੰਗਾਮਾ ਹੋ ਰਿਹਾ ਕਿ ਸੱਚੋਂ ਨੂੰ ਪਤਾ ਨਹੀਂ ਕਿ ਬਾਹਰ ਇੰਨੀ ਪਬਲਿਕ ਆਈ ਹੋਈ ਆ, ਆ ਕੇ ਬਾਹਰ ਉੱਠ ਕੇ ਮਿਲਣਾ ਚਾਹੀਦਾ ਵੀ ਕੀ ਆ ਜਾਂ ਦੁੱਖ ਤੁਹਾਡੇ ਨਾਲ ਆ, ਦੁੱਖ ਸਾਂਝਾ ਕਰਦੇ ਆ। ਇਹ ਤਾਂ ਅੰਦਰੋਂ ਹੀ ਨਹੀਂ ਆਏ ਹਜੇ ਤੱਕ ਜੀ।
ਉੱਤੋਂ ਦੀ ਸਾਨੂੰ ਕਹਿੰਦੇ ਜੀ ਹੈੱਡਕੁਆਟਰੋਂ ਜਾ ਕੇ ਆਪ ਵੀਡੀਓ ਕਢਾ ਲਿਆਓ। ਸਰ, ਸਾਡਾ ਕੰਮ ਆ ਸਰ, ਉਹ ਇਹਨਾਂ ਦਾ ਕੰਮ ਆ ਜੀ, ਪੁਲਿਸ ਪ੍ਰਸ਼ਾਸਨ ਦਾ ਕੰਮ ਆ। ਉਹ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਸਹੀ ਢੰਗ ਨਾਲ ਕਰੇ ਤੇ ਬੰਦਾ ਕਿੱਥੇ ਜਾਊਗਾ ਜੀ ਉਹ।
ਪੁੱਤ ਮੈਨੂੰ ਕਹਿੰਦਾ ਸੀ ਮੈਂ ਸੋਮਵਾਰ ਮਿਲਣ ਆਉਣਾ ਨਾਨੀ ਤੈਨੂੰ। ਆਏ ਓਏ ਮੈਨੂੰ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਕਿ ਲੁਧਿਆਣਾ ਸ਼ਹਿਰ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਇਲੀਗਲ ਖੱਡਾਂ ਜਿਹੜੀਆਂ ਚੱਲਦੀਆਂ ਪਈਆਂ, ਉੱਥੋਂ ਟਿੱਪਰ ਜਿਹੜੇ ਤੇਜ਼ ਰਫ਼ਤਾਰ ਦੇ ਨਾਲ ਆਉਂਦੇ ਨੇ। ਇੱਦਾਂ ਦੇ ਇੱਕ ਮਾਮਲਾ ਹੁੱਡਲ ਚੌਂਕ ਤੋਂ ਆਇਆ ਸੀ, ਜਿੱਥੇ ਦੋ ਮੋਟਰਸਾਈਕਲ ਸਵਾਰਾਂ ਦੇ ਉੱਤੇ ਟਿੱਪਰ ਚਾਲਕ ਨਿਕਲ ਗਿਆ ਸੀ, ਜਿਨ੍ਹਾਂ ਦੀ ਇੱਕ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਦੇ ਜਿਹੜਾ ਚੂਲਾ ਟੁੱਟ ਗਿਆ, ਜਿਹੜਾ ਗੰਭੀਰ ਅਵਸਥਾ ਦੇ ਵਿੱਚ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਹੈ। ਲੇਕਿਨ ਇੱਕ ਮਾਮਲਾ ਹੋਰ ਨਜ਼ਰ ਸਾਹਮਣੇ ਚ ਆਉਂਦਾ ਕਿ ਸਿਰਫ ਮਹਿਜ਼ ਅਠਾਰਾਂ ਸਾਲ ਦਾ ਬੱਚਾ ਜੋ ਦਸਵੀਂ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਆਇਆ ਸੀਗਾ, ਔਰ ਜੋ ਕਿਹਾ ਜਾਂਦਾ ਵੀਰ ਪੈਲੇਸ ਆ, ਉਸ ਦੇ ਬਾਹਰ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਉਸ ਨੂੰ ਆਪਣੀ ਚਪੇਟ 'ਚ ਲੈ ਲਿਆ, ਜਿਸ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ। ਉਸ ਦਾ ਪਰਿਵਾਰ ਸਾਰਾ ਮੌਜੂਦ ਹੈ, ਗੱਲਬਾਤ ਕਰਦੇ ਹਾਂ।
ਰਾਤ ਸਵਾ ਗਿਆਰਾਂ ਵਜੇ ਦਾ।
ਕਿੱਥੋਂ ਦੀ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਘਰੋਂ ਆਇਆ, ਪੈਲਸ ਵੀਰ ਪੈਲਸ ਗਿਆ, ਉੱਥੋਂ ਰੋਡ ਕ੍ਰੋਸ ਕਰਕੇ ਘਰੇ ਵਾਪਸ ਜਾ ਰਿਹਾ ਸੀਗਾ। ਆਪਣੀ ਲਾਈਨ ਤੇ ਜੈਬਰਾ ਕ੍ਰੋਸਿੰਗ ਦੇ ਉੱਤੇ ਬੜੇ ਆਰਾਮ ਨਾਲ ਜਾ ਰਿਹਾ, ਗੱਡੀ ਵਾਲੇ ਨੇ ਇੱਕੋ ਦਮ ਬੈਲੈਂਸ ਖੋ ਕੇ ਪੂਰਾ ਉਹਦਾ ਸਿਰ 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 ਤੇ ਉਡਾ ਦਿੱਤਾ।
ਮਤਲਬ ਟਿੱਪਰ ਸੀਗਾ?
ਟਿੱਪਰ ਸੀਗਾ ਜੀ, ਸਾਫ਼ ਦਿਖ ਰਿਹਾ ਟਿੱਪਰ।
ਤੇ ਪ੍ਰਸ਼ਾਸਨ ਫਿਰ ਤੇ ਆ ਥਾਣੇ ਦੇ ਬਾਹਰ ਆਏ ਹੋ?
ਹਾਂਜੀ ਸਰ, ਅਸੀਂ ਦੋ ਦਿਨ ਹੋ ਗਏ ਇਹਨਾਂ ਰਾਤ ਦੇ ਇਹਨਾਂ ਦੇ ਮਗਰ ਘੁੰਮ ਰਹੇ ਆ, ਬਸ ਸਾਨੂੰ ਲਾਰੇ ਦੇ ਲਾਰੇ ਲਾਈ ਜਾਂਦੇ, ਗੱਡੀ ਦਾ ਨੰਬਰ ਨਹੀਂ ਦਿਖ ਰਿਹਾ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਜਦੋਂ ਆਈ ਦਾ ਲਾਰਾ ਲਾ ਕੇ ਸਾਨੂੰ ਤੋੜ ਦਿੰਦੇ ਆ।
ਮੈਂ ਤਾਂ ਅਠਾਰਾਂ ਸਾਲ ਦਾ ਬੱਚਾ ਸੀਗਾ, ਸੱਚੋ ਤੁਹਾਡੇ ਨਾਲ ਮਿਲੇ ਕਿ ਨਹੀਂ ਮਿਲੇ? ਕਿ ਕੋਈ
ਐਸਐਚਓ ਹੁਣ ਭੋਲਾ ਸਰ ਨਾਲ, ਐਮਐਲਏ ਸਾਹਿਬ ਨਾਲ ਗੱਲ ਕਰਾਈ ਤਾਂ ਜਾ ਕੇ ਸਾਡੇ ਸਾਹਮਣੇ ਗੱਲ ਹੋਈ ਆ।
ਮਤਲਬ ਇੱਕ ਐਮਐਲਏ ਫੋਨ ਨਾ ਕਰੇ ਤਾਂ ਤਦ ਤੱਕ ਤੁਹਾਡੇ ਨਾਲ ਗੱਲ ਹੀ ਨਹੀਂ ਹੋਣੀ।
ਸਰ, ਕੋਈ ਅਫਸਰ ਨਹੀਂ ਸਾਡੇ ਅੱਗੇ ਆਇਆ ਜੀ, ਕੋਈ ਵੱਡਾ ਅਫਸਰ ਸਾਡੇ ਅੱਗੇ ਨਹੀਂ ਆਇਆ ਜੀ।
ਆ ਕੇ ਨਹੀਂ ਪੁੱਛਿਆ ਰਾਤ ਦਾ ਜੀ ਵੀ ਕੋਈ ਆਇਆ ਕਿ ਨਹੀਂ ਹੋਇਆ, ਕੋਈ ਅਫਸਰ ਨਹੀਂ ਵੱਡਾ ਸਾਡੇ ਕੋਲ ਇੱਥੇ ਪਹੁੰਚਿਆ ਜੀ। ਰਾਤ ਦੀ ਸਾਰੀ ਫੈਮਿਲੀ ਉੱਦਾਂ ਹੀ ਪਰੇਸ਼ਾਨ ਆ ਜੀ। ਤੁਹਾਨੂੰ ਪਤਾ ਜਵਾਨ ਜਵਾਨ ਬੱਚਾ ਗਿਆ ਤੇ ਉਹਦਾ ਜੀ ਕੀ ਕੀ ਹਾਲ ਆ ਦੇਖੋ ਜੀ।
ਦੋ ਵਜੇ ਤੱਕ ਥਾਣੇ ਘੁੰਮਦੇ ਰਹੇ ਆ, ਪੌਣਾ ਘੰਟਾ ਡੈੱਡ ਬੋਡੀ ਰੋਡ ਤੇ ਪਈ ਰਹੀ, ਕੋਈ ਸ਼ਨਾਖਤ ਕਰਨ ਲਈ ਆਇਆ ਨਹੀਂ।
ਤੇ ਪੁਲਿਸ ਵਾਲੇ ਹੈ ਕਿੱਥੇ ਸੀਗੇ ਫਿਰ?
ਪੁਲਿਸ ਵਾਲੇ ਉੱਥੇ ਖੜੇ, ਕਹਿੰਦੇ ਜਿ- ਜਿਨ੍ਹਾਂ ਦੇ ਵਿਆਹ ਤੇ ਆਇਆ ਸੀਗਾ ਉਹ ਵਿਆਹ ਵਾਲੇ ਮੁੱਕਰ ਗਏ, ਕਹਿੰਦੇ ਅਸੀਂ ਜਾਣਦੇ ਨਹੀਂਗੇ ਮੁੰਡੇ ਨੂੰ। ਅਸੀਂ ਇਹਨਾਂ ਨੂੰ ਕਿਹਾ ਕਾਰਵਾਈ ਕਰੋ, ਉਹਨਾਂ ਨੂੰ ਚੱਕ ਕੇ ਲੈ ਕੇ ਆਓ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ।
ਤੇ ਉਹ ਟਿੱਪਰ ਕਿੱਥੇ ਹੈ?
ਟਿੱਪਰ ਇਹਨਾਂ ਨੂੰ ਕਹਿੰਦੇ ਕਹਿੰਦੇ ਟਿੱਪਰ ਦਾ ਸਾਨੂੰ ਮਿਲ ਹੀ ਨਹੀਂ ਰਿਹਾ ਟਿੱਪਰ।
ਉੱਤੋਂ ਦੀ ਸਾਨੂੰ ਕਹਿੰਦੇ ਜੀ ਹੈੱਡਕੁਆਟਰੋਂ ਜਾ ਕੇ ਆਪ ਵੀਡੀਓ ਕਢਾ ਲਿਆਓ। ਸਰ, ਸਾਡਾ ਕੰਮ ਆ ਸਰ ਉਹ? ਇਹਨਾਂ ਦਾ ਕੰਮ ਆ ਜੀ, ਪੁਲਿਸ ਪ੍ਰਸ਼ਾਸਨ ਦਾ ਕੰਮ ਆ। ਉਹ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਸਹੀ ਢੰਗ ਨਾਲ ਕਰੇ ਤੇ ਬੰਦਾ ਕਿੱਥੇ ਜਾਊਗਾ ਜੀ ਉਹ?
ਰਾਤੀ ਗਿਆਰਾਂ ਵਜੇ ਦਾ, ਗਿਆਰਾਂ ਸਵਾ ਗਿਆਰਾਂ ਵਜੇ ਦੀ ਡੈਥ ਹੋਈ ਹੋਈ ਆ। ਇਹਨਾਂ ਕੋਲੋਂ ਹੋਏ ਤੱਕ ਇੱਕ ਸਵੇਰ ਦੇ ਅਸੀਂ ਹੁਣ ਸਵੇ- ਸਾਰੀ ਦਿਨ ਸਾਰਾ ਰਾਤ ਨਿਕਲ ਗਈ। ਇਹਨਾਂ ਨੂੰ ਪੁੱਛਿਆ ਆ ਕੇ ਤੁਸੀਂ ਕੋਈ ਕਾਰਵਾਈ ਕੀਤੀ? ਉਹ ਜੀ ਸਾਡਾ ਬੰਦਾ ਜੀ ਸਾਰੀ ਦਿਨ ਉੱਥੇ ਲੱਗਾ ਰਿਹਾ। ਇਹਦਾ ਮਤਲਬ ਥਾਣੇ ਦੇ ਵਿੱਚ ਇੱਕੋ ਹੀ ਬੰਦਾ ਵਾ ਜਿਹੜਾ ਇੱਕੋ ਹੀ ਕਰ ਰਿਹਾ। ਫਿਰ ਇਹਨਾਂ ਨੂੰ ਇਹ ਵੀ ਮੌਜੂਦਾ ਪਤਾ ਕਿ ਫ- ਪਤਾ ਨਹੀਂ ਕਿਹੜਾ ਸਵੀਟ ਸ਼ਾਪ ਦਾ ਨਾਂ ਲੈ ਰਹੇ ਆ, ਉੱਥੋਂ ਦੀ ਟਿੱਪਰ ਲੰਘਿਆ, ਉੱਥੇ ਕੈਮਰੇ ਨਹੀਂ ਲੱਗੇ। ਥਾਂ ਥਾਂ ਤੇ ਕੈਮਰੇ ਲੱਗੇ ਹੋਏ, ਇਹਨਾਂ ਨੇ ਹਜੇ ਤੱਕ ਕੋਈ ਨਹੀਂ ਹੈ। ਕਹਿਣ ਦਾ ਭਾਵ ਆ
ਮਤਲਬ ਇੰਨੀ ਵੱਡੀ ਅਣਗਹਿਲੀ ਕਿ ਪੁਲਿਸ ਪ੍ਰਸ਼ਾਸਨ ਦੀ ਹੈ ਕਿ ਟਿੱਪਰ ਵੀ ਗਿਰਫ ਟਿੱਪਰ ਨੂੰ ਵੀ ਆਪਣੇ ਕਬਜ਼ੇ ਲਿੱਤਾ, ਡਰਾਈਵਰ ਵੀ ਪ- ਪਕੜਦੇ ਦੂਰ ਹੈ।
ਬਿਲਕੁਲ। ਡਰਾਈਵਰ ਵੀ ਨਹੀਂ ਹੈਗਾ, ਨਾ ਟਿੱਪਰ ਆ ਨਾ ਡਰਾਈਵਰ ਆ। ਉੱਤੋਂ ਜੀ ਸਵੇਰ ਦੇ ਅਸੀਂ ਹੁਣ ਅੱਧਾ ਘੰਟਾ ਬਾਹਰ ਖੜੇ ਰਿਹਾ ਜੀ, ਐਸਐਚਓ ਸਾਹਿਬ ਨੂੰ ਮਿਲਣਾ। ਬਾਹਰ ਆ ਕੇ ਕਹੇ ਏਐਸਆਈ ਕਹਿੰਦਾ ਜੀ ਹਜੇ ਐਸਐਚਓ ਸਾਹਿਬ ਮੀਟਿੰਗ 'ਚ ਬਿਜੀ ਨੇ। ਇਹ ਇਸ ਤੋਂ ਵੱਡੀ ਕੀ ਬਿਜੀ ਹੈ ਭਾਜੀ? ਜਿਨ੍ਹਾਂ ਦਾ ਜਵਾਨ ਪੁੱਤ ਮਰ ਗਿਆ, ਉਹਨਾਂ ਦਾ ਉਹਨਾਂ ਦੀ ਸੁਣਵਾਈ ਕਰਨੀ ਆ ਕਿ ਉਹਨਾਂ ਨੇ ਅੰਦਰ ਬਿਜੀ ਹੋਣਾ ਚਾਹੀਦਾ? ਪਰ ਕਹਿਣ ਦਾ ਭਾਵ ਆ ਕਿ ਜੇ ਅਸੀਂ ਭੋਲੇ ਦਾ ਦਫਾ ਹਜੇ ਵੀ ਫੋਨ ਨਾ ਕਰਾਂਦੇ ਤਾਂ ਸਾਡੀ ਕੋਈ ਹਜੇ ਅਸੀਂ ਵੀ ਬਾਹਰ ਬਾਂਦਰਾਂ ਵਾਂਗੂ ਖੜੇ ਰਹਿੰਦੇ।
ਮੰਤਰੀ ਨਹੀਂ ਆਣਾ। ਜਦੋਂ ਕਿਸੇ ਨੇ ਪ੍ਰਧਾਨ ਮੰਤਰੀ ਨਹੀਂ ਆਣਾ ਹੁੰਦਾ, ਉਦੋਂ ਉਹਨਾਂ ਦਾ ਸਟਾਫ ਕਿੱਥੋਂ ਆ ਜਾਂਦਾ? ਉਹ- ਉਦੋਂ ਇਹਨਾਂ ਦਾ ਸਟਾਫ ਕਿੱਥੋਂ ਆ ਜਾਂਦਾ? ਜਦੋਂ ਪ੍ਰਧਾਨ ਮੰਤਰੀ ਨੇ ਆਣਾ ਹੁੰਦਾ ਆ, ਉਦੋਂ ਕਿੱਥੋਂ ਆ ਜਾਂਦੇ ਆ?
ਉਹ ਉਦੋਂ ਵੀ ਵੀਆਈਪੀ ਸਟਾਫ ਹੁੰਦਾ ਇਹਨਾਂ ਦਾ।
ਹੁਣ ਕਿੱਥੋਂ ਨਹੀਂ ਆਉਂਦੇ? ਹੁਣ ਕਹਿੰਦੇ ਇੱਕੋ ਹੀ ਆ ਸਾਡੇ ਕੋਲ।
ਪ੍ਰਧਾਨ ਮੰਤਰੀ ਲਈ ਤੇ ਗੱਡ- ਸੜਕਾਂ ਸਾਰੀਆਂ ਖਾਲੀ ਕਰ ਦਿੰਦੇ ਨੇ।
ਉਦੋਂ ਖਾਲੀ ਹੋ ਜਾਂਦੀਆਂ ਇਹਨਾਂ ਵਾਸਤੇ।
ਉਦੋਂ ਤਾਂ ਸਾਰੇ ਪੁਲਿਸ ਵਾਲੇ ਥਾਂ ਥਾਂ ਤੇ ਖੜੇ ਹੁੰਦੇ ਨੇ।
ਨਾਨੀ ਆ ਮੁੰਡੇ ਦੀ।
ਇਹ ਦਾਦੀ ਆ ਮੁੰਡੇ ਦੀ, ਇਹ ਨਾਨੀ ਆ।
ਹਾਏ, ਮੈਂ ਤਾਂ ਮਸੀਹ ਦੇ ਵਿੱਚ ਪੁੱਤ। ਹਾਏ।
ਤੇ ਪੁਲਿਸ ਵਾਲੇ ਨੇ ਇੰਨਾ ਨਹੀਂ ਦੇਖਿਆ ਕਿ ਯਾਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਕੋਈ ਪੁੱਛ ਕੇ ਨਹੀਂ ਆ। ਬਾਹਰ ਦੇਖੋ, ਕੋਈ ਆ ਰਿਹਾ? ਦੇਖੋ, ਅੰਦਰ ਬੈਠੇ ਹੋਏ ਨੇ ਸਾਰੇ ਅੰਦਰ, ਬੋ- ਕੋਈ ਨਹੀਂ ਬਾਹਰ ਆ ਰਿਹਾ, ਅੰਦਰ ਸਾਰੇ ਆਰਾਮ ਨਾਲ ਬੈਠੇ ਹੋਏ ਨੇ ਫੋਨਾਂ ਤੇ ਬਿਜ਼ੀ।
ਹਾਏ, ਮੈਂ ਆਪਣੇ ਪੁੱਤ ਨੂੰ ਕੀ ਕਰਾਂ? ਹਾਏ ਮੇਰਾ।
ਕੋਈ ਮੁੰਡਾ ਹੁੰਦਾ ਤੇ ਇਹ- ਇਹ- ਇਹ ਕਾਰਵਾਈ ਨਾ ਕਰਦੇ। ਹੁਣ ਇਹਨਾਂ ਸਾ- ਇਹਨਾਂ ਨੇ ਦੂਜੇ ਦਾ ਬ- ਬੱਚਾ ਬੱਚਾ ਨਹੀਂ ਲੱਗਦਾ, ਆਪਣਾ ਬੱਚਾ ਬੱਚਾ ਲੱਗਦਾ ਇਹਨਾਂ ਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਬੁਲਾਇਆ ਕਿ ਤੁਸੀਂ ਹੋਈ ਸਾਡੀ ਸੁਣਵਾਈ ਕਰਵਾਓ। ਤੁਸੀਂ ਮੀਡੀਆ ਤੱਕ, ਮੀਡੀਆ ਨੂੰ ਇਸੇ ਕਰਕੇ ਬੁਲਾਇਆ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸੀਪੀ ਸਾਹਿਬ ਨੂੰ ਕੀ ਕਹੋਗੇ, ਜਿਹੜਾ ਐਸਐਚਓ ਤੁਹਾਡੀ ਗੱਲ ਹੀ ਨਹੀਂ ਸੁਣ ਰਿਹਾ, ਉਹ ਇਨਸਾਫ ਕੀ ਦਵਾ ਦੂਗਾ?
ਫਿਰ ਉਹੀ ਤਾਂ ਸਰ, ਤਦੀ ਤਾਂ ਤੁਹਾਨੂੰ ਸਾਡੀ ਤਾਂ ਹਜੇ ਤੱਕ ਕੋਈ ਸੁਣਵਾਈ ਨਹੀਂ, ਕੋਈ ਸਾਨੂੰ ਮਿਲਿਆ ਨਹੀਂ। ਉਹ ਇੰਨਾ ਹੰਗਾਮਾ ਹੋ ਰਿਹਾ ਕਿ ਐਸਐਚਓ ਨੂੰ ਪਤਾ ਨਹੀਂ ਕਿ ਬਾਹਰ ਇੰਨੀ ਪਬਲਿਕ ਆਈ ਹੋਈ ਆ, ਆ ਕੇ ਬਾਹਰ ਉੱਠ ਕੇ ਮਿਲਣਾ ਚਾਹੀਦਾ ਵੀ ਕੀ ਆ ਜਾਂ ਦੁੱਖ ਤੁਹਾਡੇ ਨਾਲ ਆ, ਦੁੱਖ ਸਾਂਝਾ ਕਰਦੇ ਆ। ਇਹ ਤਾਂ ਅੰਦਰੋਂ ਹੀ ਨਹੀਂ ਆਏ ਹਜੇ ਤੱਕ ਜੀ।
ਕੋਈ ਮੁਲਾਜ਼ਮ ਨਹੀਂ ਆਇਆ?
ਹਜੇ ਤੱਕ ਇੱਕ ਮੁਲਾਜ਼ਮ ਆਇਆ ਸੀਗਾ, ਜਦੋਂ ਆਏ ਆ ਉਸ ਤੋਂ ਬਾਅਦ ਕੋਈ ਮੁੜ ਕੇ ਆ। ਐਸਐਚਓ ਸਾਹਿਬ ਨੂੰ ਮਿਲਣ ਗਏ ਜੀ, ਚਾਰ ਬੰਦੇ ਚੱਲੇ, ਨਹੀਂ ਜੀ ਇੱਕ ਜਣਾ ਜਾਊਗਾ, ਨਹੀਂ ਦੋ ਜਣੇ ਜਾਊਗੇ, ਬਸ ਇਸ ਤੋਂ ਉੱਪਰ ਕੋਈ ਬੰਦਾ ਨਹੀਂ ਜਾਊਗਾ ਅੰਦਰ।
ਜਦੋਂ ਪਰਿਵਾਰ ਦਾ ਜੀ ਚਲਾ ਗਿਆ, ਐਸਐਚਓ ਨੂੰ ਮਿਲਣ ਦੀ ਦਿੱਕਤ ਕੀ ਹੈ?
ਦਿੱਕਤ ਹੋਊਗੀ ਉਹਨੂੰ, ਤਾਂ ਹੀ ਨਹੀਂ ਉਹ ਬਾਹਰ ਆ ਰਿਹਾ। ਕੋਈ ਮੰਤਰੀ ਮਰ ਜਾਂਦਾ ਤੇ ਫੇਰ ਬਾਹਰ ਆ ਜਾਂਦਾ ਫਟਾਫਟ।
ਜੇ ਹੁਣ ਸਾਡਾ ਕੋਈ ਹੱਲ ਨਹੀਂ ਹੁੰਦਾ, ਦੋ ਘੰਟੇ ਬਾਅਦ ਅਸੀਂ ਵੀਰ ਪੈਲੇਸ ਚੌਂਕ ਜਾਮ ਕੀਤਾ ਜਾਊਗਾ, ਚੰਡੀਗੜ੍ਹ ਰੋਡ ਜਾਮ ਕੀਤੀ ਜਾਊਗੀ, ਕੋਈ ਮਰਜ਼ੀ ਆ ਜਾਵੇ, ਫਿਰ ਰੋਡ ਤੋਂ ਅਸੀਂ ਨਹੀਂ ਉੱਠਾਂਗੇ। ਅਸੀਂ ਦੋ ਘੰਟੇ ਦਾ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ। ਸੀਪੀ ਸਾਹਿਬ ਨੂੰ ਦਰਖਾਸਤ ਦੇ ਦੇਣੀ, ਅਸੀਂ ਸਵੇਰੇ ਹੁਣੇ ਹੀ ਜਾ ਰਹੇ ਹਾਂ ਅਸੀਂ ਲੈ ਕੇ ਦਰਖਾਸਤ। ਜੇ ਸਾਡਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਚੰਡੀਗੜ੍ਹ ਰੋਡ ਜਾਮ ਕਰਨ ਜਾ ਰਹੇ ਹਾਂ। ਅਸੀਂ ਐਸਐਚਓ ਸਾਹਿਬ ਨੂੰ ਘੰਟੇ ਦਾ ਟਾਈਮ ਦੇ ਰਹੇ ਹਾਂ ਕਿ ਘੰਟੇ 'ਚ ਸਾਡਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਸਾਰੀ ਸੜਕ ਜਾਮ ਕਰ ਦੇਣੀ, ਚੰਡੀਗੜ੍ਹ ਰੋਡ ਜਾਮ ਕੀਤੀ ਜਾਊਗੀ।
ਸੀਪੀ ਸਾਹਿਬ ਨੂੰ ਕੀ ਦਰਖਾਸਤ ਹੋ ਕਿ ਕਿਸੇ ਚ ਸੁਣ ਨਹੀਂ ਰਿਹਾ?
ਅਸੀਂ ਇਹੀ ਦਰਖਾਸਤ ਦੇਵਾਂਗੇ ਕਿ ਆਮ ਜਨਤਾ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਫੋਨ ਆ ਜਾਣ ਤਾਂ ਸੁਣਵਾਈ ਹੁੰਦੀ ਆ, ਨਹੀਂ ਤਾਂ ਇਹਦੀ ਕਿਸੇ ਦੀ ਸੁਣਵਾਈ ਨਹੀਂ ਹੁੰਦੀ। ਇਹ ਕੋਈ ਹੱਲ ਨਹੀਂ ਹੋ ਰਿਹਾ। ਇਹ ਟ੍ਰੈਫਿਕ ਪੁਲਿਸ ਕਹੀ ਜਾਂਦੀ ਹੈ ਕਿ ਹਰ ਜਗ੍ਹਾ ਕੈਮਰੇ ਲੱਗੇ ਆ, ਹੁਣ ਕੈਮਰੇ ਕਿੱਥੇ ਨੇ? ਮੈਨੂੰ ਜਵਾਬ ਦਿੱਤਾ ਜਾਵੇ, ਹੁਣ ਕੈਮਰੇ ਕਿੱਥੇ ਗਏ? ਜਦੋਂ ਚੌਂਕ ਚੌਂਕ ਦੇ ਵਿੱਚ ਪਲੇਟ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਚੈੱਕ ਕਰਨ ਲਈ ਤੁਹਾਡੇ ਕੋਲ ਕੈਮਰੇ ਹੈਗੇ ਨੇ, ਹੁਣ ਟਿੱਪਰ ਦੇ ਮਿਲਦਾ ਨਹੀਂ ਪਿਆ ਤੁਹਾਨੂੰ, ਇਹ ਕਿਹੜੀ ਗੱਲ ਹੋਈ? ਦੱਸੋ ਮੈਨੂੰ ਜਵਾਬ ਦੇਣ ਆ ਕੇ। ਇਹ ਮੂਹਰੇ ਹੀ ਨਹੀਂ ਆ ਰਹੇ ਕਿਉਂਕਿ ਇਹਨਾਂ ਨੂੰ ਪਤਾ ਇਹ 'ਚ ਮਿਲੇ ਹੋਏ ਨੇ ਨਾਲ ਇਹ।
ਕੋਈ ਵੱਡੇ ਆਕਾ ਦਾ ਕਿਸੇ ਟਿੱਪਰ ਦਾ ਨਹੀਂ ਸੀਗਾ, ਕਿਸੇ ਵੱਡੇ ਲੀਡਰ ਦਾ ਟਿੱਪਰ ਤਾਂ ਨਹੀਂ ਸੀਗਾ?
ਭਾਜੀ ਸਾਨੂੰ ਪਤਾ ਹੀ ਨਹੀਂ ਲੱਗਣ ਦੇ ਰਹੇ, ਸਾਨੂੰ ਇਹੀ ਨਹੀਂ ਪਤਾ ਲੱਗਣ ਦੇ। ਜੇ ਅਸੀਂ ਫੋ- ਜੇ ਅਸੀਂ ਉੱਥੇ ਜਾਂਦੇ ਆ ਫੁਟੇਜ ਕਢਾਉਣ ਤਾਂ ਉੱਥੇ ਫੋਨ ਕਰ ਦਿੰਦੇ ਆ ਇਹਨਾਂ ਨੂੰ ਨਾ ਕੋਈ ਦੇਈਓ।
ਅਸੀਂ ਬੱਚਾ ਕਿੱਥੋਂ ਲਈਏ? ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਰਾਤ ਦੇ ਤੇ ਕੁਰਲਾਉਂਦੇ ਆ।
ਟਾਈਮ ਦੇਣਾ ਪ੍ਰਸ਼ਾਸਨ ਨੂੰ, ਜੇ ਨੇ- ਨਹੀਂ ਸਾਨੂੰ ਟਿੱਪਰ ਜਾਂ ਕੋਈ ਪੇਸ਼ ਕਰਦੇ, ਸਾਨੂੰ ਨਹੀਂ ਦਿਖਾਉਂਦੇ, ਤਾਂ ਅਸੀਂ ਚੰਡੀਗੜ੍ਹ ਰੋਡ ਬੰਦ ਕਰਾਂਗੇ। ਫਿਰ ਇਹ ਆ ਕੇ ਗੱਲ ਕਰਨਗੇ, ਉਹਨਾਂ ਚਿਕਰ ਨਹੀਂ ਉੱਠਾਂਗੇ ਜਿੰਨਾ ਚਿਕਰ ਇਹ ਲੈ ਕੇ ਨਹੀਂ ਆਉਂਦੇ ਉੱਥੇ ਮੁਜਲਮਾਂ ਨੂੰ।
ਐਡਾ ਵੱਡਾ ਸਰ ਕਾਂਡ ਹੋਇਆ, ਐਸਐਚਓ ਸਾਹਿਬ ਤੋਂ ਇਲਾਵਾ ਹੋਰ ਉੱਥੇ ਕੋਈ ਪੁਲਿਸ ਦਾ ਵੱਡਾ ਅਧਿਕਾਰੀ ਨਹੀਂ ਪਹੁੰਚਿਆ ਸਾਡੇ ਕੋਲੇ ਹਲੇ ਤੱਕ ਵੀ। ਹੁਣ ਵੀ ਇੱਥੇ ਖੜੇ ਆ ਸਰ, ਅੰਦਰ ਬੈਠੇ ਆ ਸਾਰੇ। ਐਸਐਚਓ ਸਾਹਿਬ ਹੁਣ ਵੀ ਨਹੀਂ ਮਿਲੇ ਜੀ। ਉਹਨਾਂ ਨੇ ਮੁੰਸ਼ੀ ਸਾਹਿਬ ਕੋਲੇ ਭੇਜਤਾ, ਉੱਥੋਂ ਦੀ ਗੱਲ-ਗੁੱਲ ਕਰਕੇ ਕਹਿੰਦੇ ਜੀ ਨਾਲ ਜਾਓ ਜੀ, ਜਾ ਕੇ ਕਢਾ ਲਿਆਓ ਵੀਡੀਓ, ਕਢਾ ਲਿਆਓ। ਸਰ ਕੰਮ ਇਹਨਾਂ ਦਾ ਵੀਡੀਓ
ਮ- ਮਤਲਬ ਇੱਕ ਪਰਿਵਾਰ ਦਾ ਜੀ ਚਲਾ ਕੇ ਇੱਕ ਐਮਐਲਏ ਫੋਨ ਕਰਦਾ, ਫਿਰ ਤੁਹਾਨੂੰ ਬਾਈ ਜੀ ਮਿਲਣ ਦਿੱਤਾ ਜਾਂਦਾ। ਤੁਹਾਡੇ ਪਰਿਵਾਰ ਦਾ ਜੀ ਚਲਾ ਗਿਆ ਤੇ ਐਮਐਲਏ ਫੋਨ ਨਾ ਕਰਦਾ, ਫਿਰ ਤੁਹਾਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ।
ਕਿਸੇ ਨੇ ਪੁੱਛਿਆ ਨਹੀਂ ਸਾਨੂੰ, ਰਾਤ ਦੇ ਅਸੀਂ ਦੋ ਵਜੇ ਤੱਕ ਰਾਤੀ ਇੱਥੇ ਬਹਿ ਕੇ ਗਏ ਅਸੀਂ।
ਸਟੇਸ਼ਨ ਹਾਊਸ ਆਫੀਸਰ ਕਾਹਦਾ ਹੋਇਆ ਫਿਰ? ਐਸਐਚਓ ਦਾ ਮਤਲਬ ਹੁੰਦਾ ਸਟੇਸ਼ਨ ਹਾਊਸ ਆਫੀਸਰ, ਫਿਰ ਉਹ ਕਿੱਥੇ ਨੇ?
ਸਾਰੇ ਪੈਸੇ ਖਾਦੇ ਹੁੰਦੇ, ਸਾਰਾ ਕੁਝ ਇਹਨਾਂ ਨੇ ਮਿਲੀ ਭਗਤ ਹੁੰਦੀ ਆ, ਸਾਨੂੰ ਉੱਦਾਂ ਹੀ ਕਮਾਈ ਜਾ ਰਿਹਾ। ਜੇ ਹੁਣ ਤੱਕ ਦਾ ਰਿਜ਼ਲਟ ਮਿਲਣਾ ਚਾਹੀਦਾ ਸਾਰਾ ਕੁਝ।
ਬੱਚਾ ਮਾਰ ਕੇ ਇਹਨਾਂ ਬੱਚਾ ਮਰੇ ਫੇਰ ਦੁੱਖ ਲੱਗੇ ਨਜਾਇਜ਼ ਹੈ।
ਆਪਣਾ ਮੁੰਡਾ ਲੈਣ ਸਾਡਾ ਮਰਿਆ, ਸਾਡਾ ਸਵਰਿਆ, ਹਾਂ।
ਸਾਡਾ ਸਬਰ।
ਭਰਾ
ਮੈਂ ਉਹਨੂੰ ਛੱਡ ਕੇ ਆਇਆ ਸੀਗਾ।
ਬਾਅਦ ਚ ਲੈਣ ਵੀ ਅਸੀਂ ਦੋਨੋਂ।
ਮੈਂ ਉਹਨੂੰ ਦਸ ਵਜੇ।
ਦਸ ਵਜੇ ਛੱਡ ਕੇ ਆਇਆ ਸੀਗਾ। ਕਿੰਨੇ ਵਜੇ ਹਾਦਸਾ ਹੋਇਆ ਪੁੱਤ?
ਸਾਢੇ ਗਿਆਰਾਂ ਵਜੇ।
ਤੇ ਟਿੱਪਰ ਉੱਥੇ ਸੀਗਾ ਮੌਕੇ ਤੇ?
ਨਹੀਂ ਨਹੀਂ, ਟਿੱਪਰ ਨਹੀਂ ਸੀਗਾ।
ਕੁਛ ਨਹੀਂ ਸੀਗਾ।
ਇਹ ਪੁਲਿਸ ਵਾਲੇ ਕਹਿੰਦੇ ਤੁਸੀਂ ਬੋਡੀ ਚੱਕ ਕੇ ਲੈ ਜਾਓ।
ਸਾਨੂੰ ਕਹਿੰਦੇ ਬੋਡੀ, ਹਾਂਜੀ, ਬੋਡੀ ਚੱਕ ਕੇ ਲੈ ਜਾਓ।
ਫਿਰ ਕੌਣ ਲੈ ਕੇ ਆਊਗਾ?
ਟਿੱਪਰ ਦਾ ਪਤਾ ਨਹੀਂ ਕਹਿੰਦੇ ਕਿੱਧਰ
ਭੱਜ ਗਿਆ ਸੀਗਾ। ਇਹ ਕੋਈ ਐਕਸ਼ਨ ਨਹੀਂ ਲੈਂਦੇ ਪਏ ਹੈਗੇ ਜੇ ਇਹਨਾਂ ਦੇ।
ਨੰਬਰ ਆਇਆ ਸੀ ਪੁੱਤ ਉਹਦੇ ਦਸਵੀਂ ਦੇ ਵਿੱਚ?
ਪੰਜ ਸੌ ਪੈਂਤੀ।
ਪੰਜ ਸੌ ਪੈਂਤੀ।
ਕਿੰਨੇ ਆ ਚੋਂ?
ਛੇ ਸੌ ਵਿੱਚੋਂ।
ਬੜਾ ਵਧੀਆ ਯਾਰ।
ਫਸਟ ਆਇਆ ਜੀ।
ਫਸਟ ਆਇਆ ਸੀਗਾ ਸਕੂਲ ਵਿੱਚੋਂ।
ਨੰਬਰ ਤੇ ਪੁੱਤ ਤਾਂ ਪੁੱਤ ਮੈਨੂੰ ਕਹਿੰਦਾ ਸੀ ਮੈਂ ਸੋਮਵਾਰ ਮਿਲਣ ਆਉਣਾ ਨਾਨੀ ਤੈਨੂੰ। ਆਏ ਆਏ ਮੈਨੂੰ।
ਹਾਏ, ਉਹਦੀ ਤੇ ਮਾਂ ਕੀ ਕਰੂਗੀ?
ਉਹ ਬਾਹਰ ਆ, ਉਹਨਾਂ ਨੇ ਕੱਲ ਨੂੰ ਆਣਾ ਆ ਤੇ ਉਹਨਾਂ ਨੂੰ ਕੀ ਜਵਾਬ ਦੇਵਾਂਗੇ? ਉਹ ਕਹਿੰਦੇ ਅਸੀਂ ਤੁਹਾਡਾ ਬੱਚਾ, ਆਪਣਾ ਬੱਚਾ ਤੁਹਾਡੇ ਹਵਾਲੇ ਕਰਕੇ ਗਏ ਆ, ਕੱਲ ਨੂੰ ਉਹ ਆ ਜੂਗੀ, ਅਸੀਂ ਕੀ ਜਵਾਬ ਦੇਵਾਂਗੇ ਉਹਦੀ ਮਾਂ ਨੂੰ? ਕੈਨੇਡਾ ਦੇ ਵਿੱਚ ਆ।
ਕੈਨੇਡਾ 'ਚ ਆ। ਉਹਨਾਂ ਨੂੰ ਐਨੀ ਟਾਈਮ ਉਹਨਾਂ ਨੂੰ ਦੱਸਿਆ ਤੱਕ ਨਹੀਂ, ਉਹਨਾਂ ਦਾ ਦਿਲ ਇੰਨਾ ਕਮਜ਼ੋਰ ਆ ਨਾ, ਉਹਨਾਂ ਰਸਤੇ 'ਚ ਅਟੈਕ ਹੋ ਜਾਣਾ ਉਹਨਾਂ ਨੂੰ। ਉਹਨਾਂ ਨੂੰ ਹਜੇ ਉਹਨਾਂ ਨੇ ਕੱਲ੍ਹ ਹੀ ਮੇਰੀ ਤਬੀਅਤ ਖਰਾਬ ਰਹਿੰਦੀ, ਉਹਨੇ ਮੇਰੇ ਪਾਸੇ ਮੇਰੇ ਨਾਲ ਗੱਲ ਕੀਤੀ, ਕਹਿੰਦੀ ਤੁਹਾਨੂੰ ਕੁਝ ਹੋਇਆ ਤੇ ਨਹੀਂ? ਅਸੀਂ ਕਿਹਾ ਨਹੀਂ, ਇੱਧਰ ਮੁੰਡੇ ਦੀ ਨਾਨੀ ਬਿਮਾਰ ਆ, ਜ਼ਿਆਦਾ ਸੀਰੀਅਸ ਆ, ਤਾਂ ਕਰਕੇ ਆ ਜਾ ਤੂੰ। ਉਹਨੂੰ ਕੁਛ ਦੱਸਿਆ ਤੱਕ ਨਹੀਂ ਹਜੇ ਅਸੀਂ ਉਹਨੂੰ। ਹੁਣ ਉਹਨੇ ਇਕੱਲੀ ਨੇ ਆਣਾ ਉੱਥੋਂ, ਤੁਹਾਨੂੰ ਪਤਾ ਪੱਚੀ ਛੱਬੀ ਘੰਟੇ ਦਾ ਸਫ਼ਰ ਕਰਕੇ ਕਿੱਦਾਂ ਆਊਗੀ ਜੇ ਉਹਨੂੰ ਇੰਨੀ ਗੱਲ ਦੱਸਦੀ ਹੈ ਅਸੀਂ। ਉਹਦਾ ਬੱਚਿਆਂ ਦੇ ਕਰਕੇ ਗਈ ਉੱਥੇ ਬਾਹਰ ਵੀ ਬੱਚਿਆਂ ਦਾ ਚੱਲ ਕੁਛ ਭਵਿੱਖ ਸੁਧਰ ਜਾਵੇ।
ਜਿਹੜੀ ਬੱਚੇ ਦੀ ਫੋਟੋ ਹੈਗੀ
ਨਹੀਂ, ਜਿਹੜਾ ਕਹਿੰਦਾ ਡੈੱਡ ਬੋਡੀ ਲੈ ਜਾ ਚੱਕ ਕੇ, ਜਿਹੜਾ ਉਹਦਾ ਹੋਰ ਸਿਰ ਦਾ ਸਮਾਨ ਨਿਕਲਿਆ ਹੋਇਆ ਸੀ, ਉਹ ਕਹਿੰਦਾ ਇੱਥੇ ਰਹਿਣ ਦੋ, ਕੁੱਤੇ ਕਾਤੇ ਖਾ ਲੈਣ ਦੋ, ਉਹ ਇੱਥੇ ਰਹਿ ਲੈਣ ਦੋ।
ਸਾਰਾ ਮਗਜ ਹੀ ਨਿਕਲ ਗਿਆ ਬਾਹਰ।
ਹਾਂਜੀ, ਸਾਰੇ ਨਿਕਲਿਆ ਹੋਇਆ,
ਬਾਂਹ ਵੀ ਕੱਟ ਗਿਆ ਵਾ।
ਆਹੀ ਕੱਪੜੇ ਪਾ ਕੇ ਗਿਆ ਜੀ ਮੁੰਡਾ।
ਅੱਗੇ ਮੈਂ ਤੁਹਾਨੂੰ ਦਿਖਾ ਰਿਹਾ ਮੈਜ਼ ਅਠਾਰਾਂ ਸਾਲ ਦਾ ਨੌਜਵਾਨ ਵਿਚਾਰਾ, ਜਿਸ ਦੇ ਪੰਜ ਸੌ ਪੈਂਤੀ ਨੰਬਰ ਆਏ ਇਹ ਦਸਵੀਂ ਦੇ ਵਿੱਚੋਂ। ਕੀ ਉਮਰ ਹੁੰਦੀ ਅਠਾਰਾਂ ਸਾਲ ਦੀ? ਲੇਕਿਨ ਥਾਣਾ ਫੋਕਲ ਪੁਆਇੰਟ ਦੇ ਬਾਹਰ ਖੜਾ ਪੂਰਾ ਪੂਰਾ ਪਰਿਵਾਰ ਥਾਣਾ ਫੋਕਲ ਪੁਆਇੰਟ ਦੇ ਬਾਹਰ ਖੜਾ, ਲੇਕਿਨ ਐਸਐਚਓ ਨੂੰ ਮਿਲਣ ਵਾਸਤੇ ਵੀ ਇੱਕ ਐਮਐਲਏ ਦਾ ਫੋਨ ਕਰਾਉਣਾ ਪੈ ਗਿਆ ਕਿ ਐਮਐਲਏ ਦੇ ਫੋਨ ਤੋਂ ਬਾਅਦ ਐਸਐਚਓ ਕਹਿੰਦਾ ਮੇਰੇ ਕੋਲ ਆ ਜਾਓ। ਸੀਪੀ ਸਾਹਿਬ, ਅਗਰ ਇਸ ਪਰਿਵਾਰ ਨੂੰ ਐਦਾਂ ਹੀ ਰੋਲਣਾ ਹੋਵੇ, ਪਰਿਵਾਰ ਨੂੰ ਥਾਣੇ ਦੇ ਬਾਹਰ ਕੋਈ ਸੁਣਵਾਈ ਨਹੀਂ ਹੋਣੀ, ਤਾਂ ਪਰਿਵਾਰ ਜਾ ਕੇ ਕਿਹਨੂੰ ਗੁਹਾਰ ਲਗਾਵੇ? ਇਹ ਨਾਨੀ, ਇਹ ਦਾਦੀ, ਉਹ ਨਾਨੀ, ਉਹ ਭੂਆ, ਸਭ ਪਰਿਵਾਰ ਇੱਥੇ ਖੜਾ, ਸਾਰੇ ਲੋਕ ਇੱਥੇ ਖੜੇ ਨੇ, ਸਾਰੇ ਹੀ ਇੱਥੇ ਪਹੁੰਚੇ ਨੇ, ਲੇਕਿਨ ਇੱਕ ਐਸਐਚਓ ਨੇ ਇਹਨਾਂ ਦੀ ਫਰਿਆਦ ਤੱਕ ਨਹੀਂ ਸੁਣੀ। ਰਾਤ ਨੂੰ ਐਕਸੀਡੈਂਟ ਹੁੰਦਾ ਵਾ, ਬੱਚੇ ਦਾ ਪੂਰਾ ਪੂਰਾ ਮਗਜ਼ ਸਿਰ ਦਾ ਬਾਹਰ ਆ ਜਾਂਦਾ, ਦਿਲ ਤੱਕ ਬਾਹਰ ਆ ਜਾਂਦਾ ਵਾ, ਲੇਕਿਨ ਉਸ ਤੋਂ ਬਾਅਦ ਵੀ ਸ਼ਾਮ ਦੇ ਤਕਰੀਬਨ ਸਾਢੇ ਸੱਤ ਵੱਜਣ ਵਾਲੇ ਨੇ, ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਲੇਕਿਨ ਵੀਡੀਓ ਦੀ ਗੱਲ ਕੀਤੀ ਜਾਵੇ ਤਾਂ ਵੀਡੀਓ ਕਹਿੰਦੇ ਨੇ ਤੁਸੀਂ ਹੈੱਡਕੁਆਟਰ ਜਾਓ ਤੇ ਉੱਥੋਂ ਦੀ ਵੀਡੀਓ ਕਢਾ ਕੇ ਆਪ ਲੈ ਕੇ ਆਓ, ਸਾਨੂੰ ਟਿੱਪਰ ਦਾ ਨਹੀਂ ਪਤਾ। ਲੇਕਿਨ
ਘਰੇ ਪਏ ਹੋਏ ਨੇ ਸਾਡੇ ਜਿਹੜੇ ਪੂਰੇ, ਉਹ ਵੀ ਜਮ੍ਹਾਂ ਨਹੀਂ ਕੀਤੇ ਉਹਨਾਂ ਨੇ। ਕਹਿੰਦੇ ਜੀ ਪੁਲਿਸ ਵਾਲੇ ਲੈ ਕੇ ਆਓ, ਪੁਲਿਸ ਵਾਲੇ ਕਹਿੰਦੇ ਇਹ ਇੱਥੇ ਰੋਡ ਤੇ ਛੱਡ ਦਿਓ, ਕਹਿੰਦੇ ਮਿੱਟੀ ਪਾ ਦਿਓ ਇਹਦੇ ਉੱਤੇ। ਇੰਨੀ ਗੱਲ ਕਹੀ ਇਹਨਾਂ ਨੇ ਸਾਨੂੰ। ਤੁਸੀਂ ਆਪ ਦੱਸੋ, ਬੱਚੇ ਦੇ ਸਰੀਰ ਦਾ ਟੁਕੜੇ ਕੋਈ ਰੋਡ ਤੇ ਛੱਡ ਦੂਗਾ? ਅਸੀਂ ਲੈ ਕੇ ਗਏ ਉੱਥੇ, ਇਹਨਾਂ ਨੇ ਸਾਫ਼ ਕਹਿੰਦੇ ਕਹਿੰਦੇ ਇੱਥੇ ਮਿੱਟੀ ਪਾ ਦਿਓ, ਕਹਿੰਦੇ ਇੱਥੇ। ਤੁਸੀਂ ਇਹ ਦੱਸੋ
ਹੁਣ ਇਹਨਾਂ ਨੇ ਛੱਡੇ ਹੋਣੇ ਆ ਟੁਕੜੇ, ਆਪਣੇ ਬੱਚਿਆਂ ਦੇ ਟੁਕੜੇ ਇਹਨਾਂ ਨੇ ਲੋਕਾਂ ਨੇ ਇਹਨਾਂ ਨੇ ਛੱਡੇ ਹੋਣੇ ਆ, ਤਾਂ ਹੀ ਸਾਨੂੰ ਕਹਿ ਰਹੇ ਵੀ ਆਪਣੇ ਬੱਚੇ ਦੇ ਟੁਕੜੇ ਛੱਡ ਦਿਓ, ਮਿੱਟੀ ਪਾ ਦਿਓ ਇਹਦੇ।
ਲਿਫਾਫੇ 'ਚ ਪਾਏ ਪੁੱਤ, ਪੁੱਤ ਅਸੀਂ ਤਾਂ ਚੁੱਕ ਕੇ ਲਿਫਾਫਿਆਂ 'ਚ ਪਾਏ ਇੰਨੇ ਨੇ ਟੁਕੜੇ।
ਹਾਏ, ਬਰਫ਼ ਦੇ ਵਿੱਚ ਲਾਇਓ ਬਾਲਟੀ 'ਚ ਰੱਖ ਕੇ, ਬਈ ਇਹ ਖਰਾਬ ਨਾ ਹੋਣ, ਇਹ ਖਰਾਬ ਨਾ ਹੋਣ, ਬੱਚਾ ਬਰਫ਼ ਚ ਲਾਤੇ ਹਾਰ ਕੇ ਉਹਨਾਂ ਨੇ।
ਸਿਵਲ ਹਸਪੀਟਲ ਵਾਲੇ ਕਹਿੰਦੇ ਪੁਲਿਸ ਲੈ ਕੇ ਆਓ, ਇਹ ਉੱਥੇ ਪੰਦਰਾਂ ਮਿੰਟ 'ਚ ਗਾਇਬ ਹੋ ਗਏ ਉੱਥੋਂ। ਪੰਦਰਾਂ ਮਿੰਟ 'ਚ ਉੱਥੋਂ ਬੋਡੀ ਜਮ੍ਹਾਂ ਕਰਾ ਕੇ ਗਾਇਬ ਹੋ ਗਏ, ਆ ਗਏ। ਮੁੰਡੇ ਸਾਡੇ ਨਾਲ ਪਿੱਛੇ ਗਏ ਮੋਟਰਸਾਈਕਲ ਤੇ ਟੁਕੜੇ ਲੈ ਕੇ, ਇਹ ਉੱਥੋਂ ਜੀ ਗਾਇਬ। ਕਹਿੰਦੇ ਤੁਸੀਂ ਅੱਧਾ ਕਰੋ, ਤੁਸੀਂ ਹੁਣ ਫਿਰ ਰੱਖ ਲਓ, ਕਹਿੰਦੇ ਇਹਨੂੰ ਬਰਫ਼ 'ਚ।
ਲੇਕਿਨ ਇਹ ਦੇਖ ਸਕਦੇ ਹੋ, ਲੇਕਿਨ ਇਹ ਇਨਸਾਫ ਕਿੱਥੋਂ ਲੈਣਗੇ? ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ, ਤੁਹਾਨੂੰ ਇੱਕ ਅਰਜ਼ ਕੀਤੀ ਜਾ ਰਹੀ ਹੈ, ਪਰਿਵਾਰ ਪੂਰਾ ਇਕੱਠਾ ਹੋਇਆ। Ludhiana ਸ਼ਹਿਰ ਦੇ ਵਿੱਚ ਤੇਜ਼ ਰਫਤਾਰ ਟਿੱਪਰਾਂ ਦੇ ਕਹਿਰ ਲਗਾਤਾਰ ਜਾਰੀ ਹੈ। ਟਿੱਪਰ ਵਾਲੇ ਲਗਾਤਾਰ ਲੜ ਮੁੰਡੇ ਨੌਜਵਾਨ ਜਿਹੜੇ ਰਗੜਦੇ ਜਾਂਦੇ ਨੇ, ਲੇਕਿਨ ਟਿੱਪਰਾਂ ਵਾਲੇ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਹੈ। ਲੇਕਿਨ ਆਖਿਰ ਇੱਕ ਸਵਾਲ ਵੱਡਾ ਖੜਾ ਦੇ ਚਾਹ ਹੋ ਜਾਂਦਾ ਕਿ ਜਿਹਦਾ ਪਰਿਵਾਰ ਜਿਹੜਾ ਬੇਬਸ ਨਜ਼ਰ ਆ ਰਿਹਾ ਕਿ ਥਾਣੇ ਦੇ ਬਾਹਰ ਹੀ ਹੈ।
ਕਿ ਜੋ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਕਿ ਇਨਸਾਫ ਸਾਨੂੰ ਮਿਲੇ।
ਇਹ ਕੋਈ ਭਾਈ ਮੇਨ ਚੌਂਕ ਹੈ, ਮੇਨ ਚੰਡੀਗੜ੍ਹ ਰੋਡ ਦਾ ਮੇਨ ਚੌਂਕ ਆ ਵੀਰ। ਜਿਹੜਾ ਇਹ ਚੌਂਕ 'ਚ ਹਾਦਸਾ ਹੋਇਆ, ਇਹ ਮੇਨ ਚੌਂਕ ਹੈ, ਕੋਈ ਛੋਟਾ ਮੋਟਾ ਚੌਂਕ ਨਹੀਂ ਹੈਗਾ। ਚੰਡੀਗੜ੍ਹ ਹਾਈਵੇ ਆ, ਪੂਰੀ ਚਲਦੀ ਰੋਡ ਆ, ਵੀਰ ਪੈਲੇਸ ਵਾਲਾ ਚੌਂਕ ਹੈ, ਉਹਦੇ ਵਿੱਚ ਕੈਮਰੇ ਲੱਗੇ ਹੋਏ
ਸਰ, ਐਡੇ ਐਡੇ ਕੈਮਰੇ ਲੱਗੇ ਹੋਏ ਆ ਉੱਥੇ, ਪੁਲਿਸ ਦਾ ਪੈਸਾ ਦਾ ਕੋਈ।
ਹੈਲੋ,
ਨੇ।
ਹੈਲੋ,
ਸਤਿ ਸ਼੍ਰੀ ਅਕਾਲ ਸਰ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ
ਸਰ, ਇਹ ਜਿਹੜੇ ਬਾਹਰ ਤੁਹਾਡੇ ਥਾਣੇ ਦੇ ਬਾਹਰ ਜਿਹੜੇ ਪ੍ਰੋਟੈਸਟ ਕਰ ਰਹੇ ਆ ਲੜ- ਅਹ ਬੰਦੇ, ਜਿਨ੍ਹਾਂ ਦਾ ਇੱਕ ਗਿਆ ਅਠਾਰਾਂ ਸਾਲ ਦਾ ਨੌਜਵਾਨ ਜਿਹੜਾ ਲੜਕਾ ਸੀ, ਜਿਹਦੀ ਰਾਤ ਨੂੰ ਟਿੱਪਰ ਸਮੇਤ ਮੌਤ ਹੋ ਗਈ ਸੀਗੀ, ਉਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਤੁਹਾਡੇ ਕੋਲੋਂ। ਕੀ ਇਨਸਾਫ ਮਿਲ ਸਕਦਾ ਸਰ ਉਹਨਾਂ ਨੂੰ?
ਭਾਜੀ, ਉਹ ਉਹ ਨਾ ਅਸੀਂ ਜਿਹੜਾ ਟਿੱਪਰ ਹੈ ਟਿੱਪਰ ਕੈਮਰੇ ਵਿੱਚ ਉਹਦਾ ਨੰਬਰ ਨਹੀਂ ਆ ਰਿਹਾ।
ਜੀ ਜੀ।
ਠੀਕ ਹੈ ਜੀ, ਅਸੀਂ ਜਿਹੜਾ ਹੈ ਉਹਦਾ ਕੈਮਰਾ ਟਰੇਸ ਕਰ ਨੰਬਰ ਟਰੇਸ ਕਰਨ 'ਚ ਲੱਗੇ ਹੋਏ ਹਾਂ। ਇਸ ਟਾਈਮ ਮੇਰੀ ਇੱਕ ਟੀਮ ਸੇਫ ਸਿਟੀ ਪ੍ਰੋਜੈਕਟ ਜਿਹੜਾ ਪੁਲਿਸ ਲਾਈਨ ਦੇ ਵਿੱਚ ਉੱਥੇ ਕੈਮਰੇ ਚੈੱਕ ਕਰ ਰਹੀ ਹੈ, ਜਿਵੇਂ ਜਿੱਥੇ ਇੱਥੇ ਕਹਿ ਰਹੇ ਆ।
ਜੀ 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 ਜੀ
ਇਹਨਾਂ ਦੀ ਡਿਮਾਂਡ ਇਹ ਹੈ ਵੀ ਬਾਈ ਨੇਮ ਪਰਚਾ ਦਰਜ ਹੋਏ ਜਿਹਦੇ ਤੇ ਟਰੱਕ ਦੇ ਜਾਂ ਟਰੱਕ ਦਾ ਮਾਲਕ ਡਰਾਈਵਰ ਦਾ।
ਜੀ।
ਅਸੀਂ ਉਹ ਚੀਜ਼ 'ਚ ਲੱਗੇ ਹੋਏ ਹਾਂ।
ਲੇਕਿਨ ਸਰ, ਰਾਤ ਨੂੰ ਐਕਸੀਡੈਂਟ ਹੋਇਆ ਵੈ, ਟਿੱਪਰ ਜਿਹੜਾ ਵੈ ਉਹ ਬਰਾਮਦ ਨਹੀਂ ਹੋਇਆ ਕਿ ਮੌਕੇ ਤੋਂ ਟਿੱਪਰ ਚਾਲਕ, ਟਿੱਪਰ ਤਾਂ ਕਹਿੰਦੇ ਆ ਕਹਿ ਰਹੇ ਨੇ ਛੱਡ ਕੇ ਭੱਜ ਗਿਆ ਸੀ, ਲੇਕਿਨ ਉਸ ਤੋਂ ਬਾਅਦ ਟਿੱਪਰ ਕੌਣ ਲੈ ਗਿਆ? ਕੀ ਇਹ ਆਇਡੈਂਟੀਫਾਈ ਹੋ ਪਾਇਆ ਸਰ?
ਇਹ ਗੱਲ ਇਹ ਕਹਿ ਰਹੇ ਆ, ਇਹ ਗੱਲ ਨੂੰ ਮੈਂ ਤਸਦੀਕ ਨਹੀਂ ਕਰਦਾ।
ਜੀ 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 ਜੀ
ਠੀਕ ਹੈ ਜੀ, ਜਿਹੜੀ ਸਾਡੀ ਰਿਕਾਰਡਿੰਗ ਆਈ ਹੈ ਉਹਦੇ ਚੋਂ ਟਿੱਪਰ ਨਿਕਲ ਹੀ ਗਿਆ ਅੱਗੇ।
ਜੀ। ਲੇਕਿਨ ਸਰ, ਕੀ ਇਨਸਾਫ ਮਿਲ ਸਕਦਾ ਇਹਨਾਂ ਨੂੰ, ਕਿ ਕਦ ਤੱਕ ਇਹ ਮਾਮਲਾ ਟਰੇਸ ਹੋ ਸਕਦਾ ਵੈ?
ਹਾਂਜੀ, ਲੱਗੇ ਹੋਏ ਆ ਜੀ, ਅੱਜ ਰਾਤ ਤੱਕ ਅਸੀਂ ਨੰਬਰ ਟਰੇਸ ਕਰ ਲਾਂਗੇ।
ਮਤਲਬ ਤੇਜ਼ ਰਫਤਾਰ ਜੇ ਟਿੱਪਰ ਮੌਤ ਦਾ ਕਹਿਰ ਬਣ ਰਹੇ ਨੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊਗੀ? ਕਈ ਮਾਵਾਂ ਦੇ ਪੁੱਤ ਜਿਹੜਾ ਹੁੱਡਲ ਚੌਂਕ 'ਚ ਦੋ ਸ਼ਖਸ ਰਗੜ ਤੇ ਇਹਨਾਂ ਟਿੱਪਰ ਵਾਲਿਆਂ ਨੇ ਰਾਤ ਨੂੰ ਤੁਹਾਡੇ ਏਰੀਆ 'ਚ ਹੋ ਗਿਆ।
ਕਿੱਥੇ ਜੀ, ਕਿੱਥੇ?
ਹੁੱਡਲ ਚੌਂਕ ਦੋ ਸ਼ਖਸ ਰਗੜ ਤੇ ਪਰਸੋਂ ਉਹਨਾਂ ਨੇ ਰਾਤ ਨੂੰ ਭਾਮੀਆਂ।
ਅਸੀਂ ਜੀ ਟਾਈਮ ਟੂ ਟਾਈਮ ਇਹਨਾਂ ਤੇ ਬਿਲਕੁਲ ਸਖਤੀ ਕਰ ਰਹੇ ਹਾਂ। ਨਾਕੇ ਲਾਏ ਹੋਏ ਆ, ਨਾਕੇ ਲੱਗੇ ਹੁੰਦੇ। ਸਾਡੀ ਜਿਹੜੀ ਪੀਸੀਆਰ ਪਾਰਟੀਆਂ ਹੁੰਦੀਆਂ ਜਾਂ ਅਸੀਂ ਸਰਪ੍ਰਾਈਜ਼ ਨਾਕਾਬੰਦੀ ਕਰਦੇ ਹਾਂ, ਟਿੱਪਰਾਂ ਦੇ ਚਲਾਨ ਕੱਢਦੇ, ਟਿੱਪਰ ਬੰਦ ਕਰਦੇ ਹਾਂ।
ਜੀ
ਹੁਣ ਇਹ ਤਾਂ ਜੀ ਪਿੱਛੋਂ ਕਿਤੋਂ ਲੋਡ ਹੋ ਕੇ ਆ ਰਿਹਾ, ਰਾਈਟ?
ਬਿਲਕੁਲ।
ਰੋਪੜ ਤੋਂ ਜਿੱਥੋਂ ਉਹ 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 ਤਾਂ ਪਹਿਲਾਂ ਉੱਥੇ ਹੀ ਚੈੱਕ ਹੋਣਗੇ ਨਾ।
ਜੀ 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 ਨਹੀਂ
ਸਾਡੇ ਕੋਲ ਤਾਂ ਸਾਡਾ ਤਾਂ ਇੱਕ ਰੂਟ ਹੈ ਇਹ।
ਜੀ ਬਿਲਕੁਲ
ਮੇਰੇ ਇੱਥੇ ਦਾ ਨਾ ਤਾਂ ਕੋਈ ਕ੍ਰਸ਼ਰ ਜ਼ੋਨ ਹੈ, ਨਾ ਕੋਈ ਮਾਈਨਿੰਗ ਦੀ ਸਾਈਟ ਹੈ। ਜੇ ਆਪਾਂ ਗੱਲ ਕਰੀਏ ਤਾਂ ਮੇਰਾ ਤਾਂ ਇੱਕ ਹਾਈਵੇ ਹੈ ਜਿੱਥੋਂ ਕ੍ਰਾਸ ਕਰ ਰਹੇ ਆ।
ਬਿਲਕੁਲ ਬਿਲਕੁਲ ਜੀ। ਲੇਕਿਨ ਸਰ ਲੇਕਿਨ ਸਰ ਇਹਨਾਂ ਨੇ ਇੱਕ ਅਲਟੀਮੇਟਮ ਦਿੱਤਾ ਹੈ ਕਿ ਇਹਨਾਂ ਨੇ ਕਿਹਾ ਕਿ ਦੋ ਘੰਟੇ ਬਾਅਦ ਅਸੀਂ ਚੰਡੀਗੜ੍ਹ ਹਾਈਵੇ ਚੰਡੀਗੜ੍ਹ ਮੋਹਾਲੀ ਰਿਸੋਰਟ ਦੇ ਵੀਰ ਪੈਲੇਸ ਦੇ ਕੋਲ ਅਸੀਂ ਜਾਮ ਕਰ ਦੇਣਾ ਵਾ ਅਗਰ ਸਾਨੂੰ ਇਨਸਾਫ ਨਾ ਮਿਲਿਆ।
ਹਾਂਜੀ,
ਲੇਕਿਨ ਇਹ ਅੜੇ ਹੋਏ ਨੇ ਕਿ ਪਰਚਾ ਇਮੀਡੀਏਟਲੀ ਦਰਜ ਕੀਤਾ ਜਾਵੇ ਤੇ ਉਸ ਨੂੰ ਜਿਹੜਾ ਕਿ ਜਿਹਨੇ ਰਗੜਿਆ ਵਾ ਉਹ 'ਤੇ ਕਾਰਵਾਈ ਕੀਤੀ ਜਾਵੇ। ਇਸ ਚੀਜ਼ ਨੂੰ ਕਿੱਦਾਂ ਦੇਖੋਗੇ ਸਰ?
ਅਸੀਂ ਤਾਂ ਅਸੀਂ ਤਾਂ ਬਿਆਨ ਲਿਖਣ ਨੂੰ ਤਿਆਰ ਹੈ, ਬਿਆਨ ਵੀ ਨਹੀਂ ਸਾਈਨ ਕਰ ਰਹੇ ਨਾ। ਬਿਆਨ ਲਿਖਾ ਇਹ ਚਾਹੁੰਦੇ ਵੀ ਬਾਈ ਨੇਮ ਹੋਏ, ਅਸੀਂ ਬਾਈ ਨੇਮ ਦੇ ਪਿੱਛੇ ਹੀ ਤਾਂ ਕੈਮਰੇ ਲੱਭਦੇ ਫਿਰ ਰਹੇ ਹਾਂ। ਇਹ ਤਾਂ ਦੇਖੋ ਜੀ ਮਿਹਨਤ ਵਾਲਾ ਕੰਮ ਹੈ ਸਾਈਬ, ਹੁਣ ਅਸੀਂ ਲੱਗੇ ਹੋਏ ਹਾਂ।
ਮਤਲਬ ਬਿਲਕੁਲ
ਤੇ ਤੁਹਾਨੂੰ ਇਹ ਵੀ ਪਤਾ ਵੀ ਰਾਤ ਜਿਹੜੇ ਕੈਮਰੇ ਉਹਨਾਂ ਦੀ ਵਿਜ਼ੀਬਿਲਟੀ ਰਾਤ ਨੂੰ ਘੱਟ ਹੀ ਜਾਂਦੀ ਹੋਊਗੀ ਮੇਰੇ ਮੁਤਾਬਕ ਤਾਂ, ਤੁਹਾਨੂੰ ਵੀ ਜਿੰਨਾ ਵੀ ਪਤਾ ਹੁੰਦਾ ਨਾ, ਤੇ ਕੈਮਰਾ ਦੀ ਕੁਆਲਿਟੀ ਤੇ ਫਰਕ ਪੈਂਦਾ।
ਬਿਲਕੁਲ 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 ਬਿਲਕੁਲ। ਜੀ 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 ਜੀ। ਲੇਕਿਨ ਕੋਈ ਕੋਈ ਲੋਕੇਸ਼ਨ ਸਮਝ ਆਈ ਸਰ, ਜਿੱਦਾਂ ਹਜੇ ਤੱਕ ਲੱਗਿਆ ਹੋਵੇ ਟ੍ਰੈਫਿਕ ਕੰਟਰੋਲ ਰੂਮ ਤੋਂ ਪਤਾ ਲੱਗਿਆ ਹੋਵੇ ਲੋਕੇਸ਼ਨ ਕੀ ਸੀਗੀ ਉਹਦੀ? ਕਿਉਂਕਿ ਅਸੀਂ ਵੀ ਉਸ ਵੀ
ਉਹ ਪਿੱਛੋਂ ਆ ਰਿਹਾ ਸੀ ਆਪਣਾ ਹਾਈਵੇ ਤੋਂ ਆ ਰਿਹਾ ਸੀ ਉੱਥੋਂ, ਅਹ ਆਪਣਾ ਸਮਰਾਲੇ ਸਾਈਡ ਤੋਂ ਜਿਹੜਾ ਆਪਣਾ ਹਾਈਵੇ ਬੰਦ ਹੈ ਕੁਹਾੜੇ ਸਾਈਡ ਤੋਂ, ਤੇ ਗਾਂਹ ਉਹਨੇ ਸਮਰਾਲਾ ਚੌਂਕ ਤੋਂ ਜਾਂ ਰਾਈਟ ਜਾਂ ਲੈਫਟ ਜਿੱਥੇ ਵੀ ਜਾਣਾ ਸੀ ਹਨਾ ਜੀ, ਉਹ ਉਹ ਕੈਮ ਕੈਮਰੇ ਮੁਤਾਬਿਕ ਉਹ ਸਮਰਾਲਾ ਚੌਂਕ ਨਹੀਂ ਪਹੁੰਚਿਆ।
ਜੀ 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 ਕੀ ਸਰ? ਜੀ।
ਠੀਕ ਹੈ ਜੀ, ਤੇ ਵਿੱਚ ਕਿਤੇ ਹੀ ਅਸੀਂ ਕੈਮਰੇ ਚੈੱਕ ਕਰਦੇ, ਫਿਰ ਮੇਰੀ ਟੀਮਾਂ ਬਾਹਰ ਹੈ ਚੈੱਕ ਕਰ ਰਹੀ।
ਜੀ। ਲੇਕਿਨ ਸਰ, ਕੀ ਅਫੈਂਸ ਕੀ ਲਗਾਏ ਜਾਣਗੇ ਅਗਰ ਇਹ ਬਾ- ਪਰਚਾ ਦਰਜ ਕਰਵਾਉਂਦੇ ਨੇ ਤਾਂ ਅਫੈਂਸ ਤਿੰਨ ਸੌ ਕਿਹੜੇ ਲੱਗਦਾ?
ਪਰਚਾ ਤਾਂ ਇਸ ਪਰਚਾ ਤਾਂ ਦੇਖੋ ਜੀ ਸੌ ਪਰਸੈਂਟ ਦਰਜ ਹੋਊਗਾ, ਕਿਉਂਕਿ ਜਵਾਨ ਮੌਤ ਹੋਈ ਹੈ।
ਜੀ ਜੀ ਜੀ
ਠੀਕ ਹੈ ਜੀ, ਜੋ ਕਾਨੂੰਨ ਮੁਤਾਬਿਕ ਵੱਧ ਤੋਂ ਵੱਧ ਧਾਰਾ ਹੋਣਗੀਆਂ ਉਹ ਲਾਵਾਂਗੇ ਤੇ ਸਜ਼ਾ ਕਰਾਵਾਂਗੇ ਬੰਦੇ ਨੂੰ, ਇਹਨਾਂ ਦੀ ਇਹਨਾਂ ਦੀ ਫੈਮ- ਪਰਿਵਾਰ ਦੀ ਪੂਰੀ ਹੱਕ ਰਸੀ ਕਰਾਵਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ। ਲੇਕਿਨ ਸਰ, ਇਹ ਪਰਿਵਾਰ ਆ ਵੀ ਕਹਿ ਰਹੇ ਸੀ ਕਿ ਐਮਐਲਏ ਸਾਹਿਬ ਦਾ ਫੋਨ ਕਰਾਇਆ ਤਾਂ ਹੀ ਸਾਨੂੰ ਐਸਐਚਓ ਸਾਹਿਬ ਮਿਲੇ, ਲੇਕਿਨ ਅਸੀਂ ਉਹਨਾਂ ਨੂੰ ਕਹਿ ਰਹੇ ਸੀ, ਮਿੰਨਤਾਂ ਕਰ ਰਹੇ, ਦੋ ਘੰਟੇ ਤੋਂ ਅਸੀਂ ਥਾਣੇ 'ਚ ਸੀਗੇ, ਸਾਨੂੰ ਨਹੀਂ ਮਿਲੇ। ਕੀ ਇਹ ਵੀ ਹੈ ਕਿ ਐਸਐਚਓ ਸਾਹਿਬ ਨੂੰ ਅਸੀਂ ਐਮਐਲਏ ਦਾ ਫੋਨ ਕਰਾਇਆ, ਚਲੋ ਮੈਂ ਨਾਮ ਨਹੀਂ ਲੈਣਾ, ਉਸ ਐਮਐਲਏ ਦਾ ਫੋਨ ਕਰਾਇਆ, ਫਿਰ ਐਸਐਚਓ ਸਾਹਿਬ ਨੇ ਸਾਨੂੰ ਅੰਦਰ ਬੁਲਾਇਆ, ਅਦਰਵਾਈਜ਼ ਸਾਨੂੰ ਨਹੀਂ ਮਿਲਣ ਦਿੱਤੇ ਦਿੱਤਾ ਜਾ ਰਿਹਾ ਸੀ।
ਕੌਣ ਨਹੀਂ ਮਿਲਿਆ? ਕੌਣ ਨਹੀਂ ਮਿਲਿਆ?
ਇੱਕ ਮੁੰਸ਼ੀ ਸਾਨੂੰ ਬਾਹਰ ਰੋਕ ਰਹੇ ਸੀਗੇ।
ਥਾਣੇ ਦੇ ਕੈਮਰੇ ਲੱਗੇ ਜੀ, ਐਸੀ ਕੋਈ ਗੱਲ ਹੋਈ ਤਾਂ ਦੇਖ ਲਓ। ਮੈਂ ਕਿ- ਮੈਂ ਜਿੰਨੇ ਵਜੇ ਵੜਿਆ, ਪੰਜ ਮਿੰਟ ਬਾਅਦ ਮੈਂ ਇਹਨਾਂ ਨੂੰ ਮਿਲ ਲਿਆ।
ਜੀ ਠੀਕ ਸਰ, ਬਹੁਤ ਬਹੁਤ ਸ਼ੁਕਰੀਆ ਸਰ। ਲੇਕਿਨ ਇਹ ਸਾਡੇ ਨਾਲ ਫੋਕਲ ਪੁਆਇੰਟ ਥਾਣੇ ਦੇ ਐਸਐਚਓ ਸੀਗੇ, ਜਿਨ੍ਹਾਂ ਨੇ ਕਿਹਾ ਕਿ ਵੱਧ ਤੋਂ ਵੱਧ ਧਾਰਾਵਾਂ ਲਗਾਈਆਂ ਜਾਣਗੀਆਂ, ਕੇਸ ਰਜਿਸਟਰ ਕੀਤਾ ਜਾਊਗਾ, ਕਿਉਂਕਿ ਜਵਾਨ ਮੌਤ ਹੋਈ ਹੈ। ਲੋਕੇਸ਼ਨ ਜਿਹੜੀ ਹੈ ਖੰਗਾਲੀ ਜਾ ਰਹੀ ਹੈ, ਅ, ਜਿੰਨੇ ਕੈਮਰੇ ਨੇ ਜਿਹੜੇ ਪੁਲਿਸ ਲਾਈਨ ਲੱਗੇ ਹੋਏ ਨੇ, ਉਹਨਾਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਕਿ ਪਰਿਵਾਰ ਨੂੰ ਇਨਸਾਫ ਦਿਵਾਇਆ ਜਾ ਸਕੇ। ਲੇਕਿਨ ਪਰਿਵਾਰ ਵੀ ਇੱਕ ਅੜ ਤੇ ਜਿੱਦ ਤੇ ਅੜਿਆ ਹੋਇਆ ਕਿ ਸਾਨੂੰ ਉਸ ਕਾਤਲਾਂ ਦੇ ਉੱਤੇ ਪਰਚਾ ਦਰਜ ਕਰਾਇਆ ਕਰਵਾ ਕੇ ਦਿੱਤਾ ਜਾਵੇ, ਤਾਂ ਕਿ ਇਹ ਸਾਨੂੰ ਵੀ ਹੋਵੇ ਕਿ ਜਿੰਨੇ ਸਾਡਾ ਬੱਚਾ ਰਗੜਿਆ ਹੋਇਆ, ਜਿੰਨੇ ਸਾਡੇ ਜਵਾਨ ਪੁੱਤ ਦੀ ਜਿੰਨੇ ਮੌਤ ਦਾ ਕਾਰਨ ਬਣਿਆ ਹੋਇਆ, ਉਸ ਤੇ ਸਖਤ ਕਾਰਵਾਈ ਹੋਵੇ, ਤਾਂ ਕਿ ਸਾਨੂੰ ਵੀ ਕਿੱਥੇ ਆ ਲੱਗੇ ਕਿ ਸਾਡੇ ਨਾਲ ਇਨਸਾਫ ਹੋਇਆ ਹੋਇਆ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.